ਲੈ ਵੀ ਸੱਜਣੋ, ਗਾਵਾਂ ਪੰਜ ਲੱਗਿਆ ਬਾਈ ਕੋਲੇ ਦਿਖਾਉਣ। ਪਿੰਡ ਪਹੁੰਚਿਆ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਈ ਰਾਜੂ ਕੋਲੇ ਪਹੁੰਚੇ ਹੋਏ ਆ, ਜਰਸੀਆਂ ਦਾ ਸਪੈਸ਼ਲਿਸਟ ਹੈ ਇਹ ਸੱਜਣਾ। ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਬਾਈ ਕਹਿੰਦਾ ਮਾਰਕੀਟ 'ਚ ਅੱਜ ਇਹ ਮੰਨ ਲਓ ਵੀ ਸਾਰੇ ਬੰਦਿਆਂ ਨਾਲੋਂ ਜਾਇਜ਼ ਰੇਟ ਰਹੂਗਾ ਤੇ ਬਰੀਡ ਰਹੂਗੀ ਫੁੱਲ ਜਰਸੀ ਗਾਵਾਂ 'ਚ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਹੋਰ ਰਾਜੂ ਕਿਵੇਂ ਆ?
ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਜਮਾ ਚੜ੍ਹਦੀ ਕਲਾ ਜੀ।
ਨੰਬਰ ਬੋਲ ਤੇਰਾ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ। ਆ ਬੱਚੀ ਵੀ ਵਿਕਾਊ ਆ।
ਹਾਂਜੀ, ਇਹ ਵੀ ਵਿਕਾਊ ਹੈ।
ਮੈਂ ਕਹਿੰਦਾ ਇਸ ਨੂੰ ਦਿਖਾ ਦੇਣੇ ਪਹਿਲਾਂ।
ਭਲਾ ਇਸ ਨੂੰ ਦਿਖਾ
ਮਾਰ ਗਿਆ ਰੀ ਕੈਮਰਾ ਇੱਕ ਵਾਰੀ। ਕਿੰਨੀ ਕੁ ਉਮਰ ਇਹਦੀ?
ਇਹਦੇ ਸਾਢੇ ਚਾਰ ਮਹੀਨੇ।
ਸਾਢੇ ਚਾਰ ਮਹੀਨੇ ਕੁੱਲ।
ਹਾਂਜੀ, ਸਿੰਗਲ ਚਾਰ।
ਥਣ ਸਿੰਗਲ ਚਾਰ ਹੀ ਦੇਣਗੇ। ਮਾਂ ਦੁੱਧ ਕਿੰਨਾ ਕੁ ਦੱਸਿਆ?
ਮਾਂ ਦਾ ਹੈਗਾ ਅਠਾਰਾਂ ਉੱਨੀ ਕਿਲੋ।
ਕਿੰਨੇ ਪੈਸੇ ਜਮੀ ਜਾਇਜ਼ ਇਹਦੀ
ਇਹਨੂੰ ਅੱਠ ਹਜ਼ਾਰ ਦੀ ਦੇ ਦਾਂਗੇ।
ਕੱਲੇ ਦੀ?
ਹਾਂਜੀ।
ਮਾਂ ਦੇ ਸੱਠ ਨਾ ਕਹਦੀ।
ਨਹੀਂ ਨਹੀਂ, ਅੱਠ ਹਜ਼ਾਰ ਨਹੀਂ ਵੀਰੇ, ਆਪਾਂ ਉਹ ਕੰਮ ਨਹੀਂ ਕਰਦੇ ਹੈਗੇ।
ਠੀਕ ਹੈ ਗੱਲ ਆ। ਹਾਂ, ਇਹ ਬੱਚੀ ਬਾਈ ਕਹਿੰਦਾ ਦੇ ਦੇਣੀ ਆ ਸਿਰਫ ਤੇ ਸਿਰਫ ਅੱਠ ਹਜ਼ਾਰ ਦੀ। ਜਿਹੜਾ ਸੱਜਣ ਸ਼ੌਕੀਨ ਹੁੰਦਾ ਵੀ ਜਰਸੀ ਬੱਚੀ ਲੈਣੀ ਆ, ਇੱਥੋਂ ਮਾਰਦੀ ਗਰੀ ਕੈਮਰਾ। ਸ਼ੌਕੀਨ ਆ ਗਈ ਫੁੱਲ ਤੇ ਉਮਰ ਆ ਗਈ ਬਿਲਕੁਲ ਛੋਟੀ ਤੇ ਦੁੱਧ ਬਾਈ ਨੇ ਉਹੀ ਦੱਸਿਆ ਜਿਹੜਾ ਅੱਗੋਂ ਮਾਲਕਾਂ ਨੇ ਦੱਸ ਕੇ ਭੇਜਿਆ। ਤੇ ਮੇਨ ਵੀਡੀਓ ਰਹੂਗੀ ਸੱਜਣੋ ਆ ਗਾਵਾਂ ਦੀ। ਇੱਧਰਲੇ ਬੰਨੇ ਗਰੀ ਘੁਮਾ ਦੀ ਕੈਮਰਾ। ਜਰਸੀਆਂ ਤਕਰੀਬਨ ਇੱਕੋ ਹਾਈਟ ਦੀ ਆ ਗਈਆਂ ਸਾਰੀਆਂ ਹਨਾ।
ਹਾਂਜੀ, ਇੱਕੋ ਹਾਈਟ ਦੇ।
ਸ਼ੁਰੂਆਤ ਇੱਥੋਂ ਕਰ ਲਈਏ।
ਹਾਂਜੀ
ਆਏ ਤੇ ਮਾਰ ਗਰੀ ਕੈਮਰਾ ਫੇਸ ਤੇ, ਤੇ ਆ ਗਈ ਫੁੱਲ ਪਿਓਰ ਚ ਹਨਾ।
ਹਾਂਜੀ।
ਜਿਵੇਂ ਭਰਾ ਕਹਿੰਦੇ ਨੇ ਮੱਥੇ 'ਚ ਟੋਆ ਆ ਗਿਆ, ਅੱਖ ਮੋਟੀ ਤੇ ਬੋਦੇ ਵਾਲੀ ਆ ਗਈ ਉੱਤੋਂ।
ਹਾਂ, ਛੋਟੀ ਮੂੰਹ ਦੀ ਆ ਗਈ ਜੀ,
ਤੇ ਇੱਕ ਖਾਸ ਗੱਲ ਇਹਦੀ ਇਹ ਰਹੂਗੀ ਵੀ ਜਿਹੜਾ ਥੱਲੇ ਲੱਗਿਆ ਨਾ ਸਿਸਟਮ ਆ, ਬਣੂਗੀ ਬਹੁਤ ਥੱਲਿਓਂ ਆਹ ਚੀਜ਼।
ਬਹੁਤ ਜ਼ਿਆਦਾ ਨਿਖਰਨ ਆਈ।
ਤੋਰ ਰਾਜੂ ਖੋਲ ਕੇ। ਸੂਆ ਕਿਹੜਾ ਸੂੰਦੀ ਆ?
ਸੂਆ ਦੂਜਾ ਸੂੰਦੀ ਹੈ ਜੀ,
ਸੂਆ ਦੂਸਰਾ। ਕਿੰਨੇ ਦਿਨ ਕੱਢ ਦੂਗੀ?
ਕੱਢ ਦੂਗੀ ਜੀ ਦਸ ਦਿਨ ਤਾਂ।
ਹਫਤਾ ਦਸ ਦਿਨ ਨਾ।
ਹਾਂਜੀ।
ਆ ਬਰੀਡ ਆ ਗਈ ਫੁੱਲ। ਬਰੀਡ 'ਚ ਨਹੀਂ ਅੱਜ ਰਾਜੂ ਨੂੰ ਇਹ ਕਹਿ ਸਕਦੇ ਵੀ ਯਾਰ ਬਰੀਡ 'ਚ ਕਮੀ ਆ ਕਿਸੇ ਵੀ ਪੱਖ ਤੋਂ।
ਹਾਂ,
ਤੇ ਬਾਕੀ ਤੁਰਦੀ ਦੀ ਜੱਜਮੈਂਟ ਕਰ ਲਿਓ। ਝੋਲਾ ਤਾਂ ਫੁੱਲ ਆ ਥੱਲੇ ਲੱਗਿਆ ਪਿਆ। ਕਿੰਨਾ ਕੁ ਦੁੱਧ ਦੱਸਿਆ ਰਾਜੂ?
ਅਠਾਰਾਂ ਉੱਨੀ ਕਿਲੋ ਦੱਸਿਆ ਪਹਿਲਣ ਦਾ,
ਠੀਕ ਆ ਗੱਲ,
ਬੱਛੀ ਨੇ ਕੱਢਿਆ ਵੀ ਆ ਭਰਾ।
ਠੀਕ ਆ ਗੱਲ। ਆ ਪਹਿਲਣ ਦਾ ਬਾਈ ਕਹਿੰਦਾ ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਆ ਤੇ ਬਾਕੀ ਸ਼ਾਈਨਿੰਗ ਵਾਲੀ ਆ ਹਨਾ।
ਹਾਂਜੀ
ਆ ਸ਼ਾਈਨਿੰਗ ਆ ਗਈ ਫੁੱਲ ਤੇ ਬਾਕੀ ਹਾਈਟ ਆ ਗਈ ਮੀਡੀਅਮ। ਪਰ ਇੱਕ ਗੱਲ ਕਹੂੰਗਾ ਵੀ ਜਦੋਂ ਬੱਚੀ ਤਿਆਰ ਹੋ ਗਈ, ਜਿੱਡੀ ਆਪ ਆ ਓਡਾ ਹੀ ਲੇਵਾ ਬਣਾ ਦੂਗੀ, ਕਿਉਂਕਿ ਇਦਾਂ ਦਾ ਲੇਵਾ ਬਣਾਊਗੀ ਅੱਗੇ ਪਿੱਛੇ ਦਾ।
ਹਾਂਜੀ।
ਥਣ ਇਹਨੂੰ ਲੱਗਿਆ ਹੱਥੀ ਚਵਾਈ ਵਾਲਾ। ਗਰੀ ਇੱਥੋਂ ਕਰਾ ਦੀ ਚੈੱਕ ਤੇ ਸੁਭਾਅ ਦੀ ਰਹੂਗੀ ਠੰਡੀ ਬਿਲਕੁਲ।
ਠੰਡੀ ਸੀ ਦਾ।
ਇਹ ਇੱਥੋਂ ਆ ਆਹ ਚੀਜ਼ ਭਰੂਗੀ ਬਹੁਤ। ਇੱਥੋਂ ਥਣ ਦਾ ਸਾਈਜ਼ ਚੈੱਕ ਕਰਾ ਦੀ ਵੀ ਆਹ ਚੀਜ਼ ਆ ਜਿਹੜੀ ਆ ਗੈਪ ਪਾ ਜੂਗੀ ਫੁੱਲ ਇੱਥੋਂ। ਕਿੰਨੇ ਪੈਸੇ
ਇਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਇਹਦਾ ਲੈਣਾ? ਪੈਂਹਠ ਤੇ ਰੇਟ ਤਕਰੀਬਨ ਤਕਰੀਬਨ ਫਿਕਸ, ਛੋਟ ਛੂਟ ਜਿਹੜਾ ਕੰਮ ਹੀ ਰਹੂਗਾ।
ਫਿਕਸ ਹੀ ਨਹੀਂ, ਛੋਟ ਛੱਪੇ ਹੀ ਹੋਣਗੇ ਜੀ। ਹਾਂਜੀ,
ਠੀਕ ਹੈ ਗੱਲ, ਰੇਟ ਫਿਕਸ ਫਿਕਸ ਰਹਿਣਗੇ। ਤੇ ਹੁਣ ਆ ਜਾ ਦੋ ਨੰਬਰ ਵਾਲੀ ਤੇ ਹੋਈ ਰਾਜੂ ਸਾਈਡ ਤੋਂ। ਇੱਥੋਂ ਮਾਰ ਗਿਆ ਰੀ ਫੇਸ ਤੇ ਕੈਮਰਾ ਓਏ। ਬਰੀਡ ਇਹ 'ਚ ਵੀ ਇਹ ਕਹਿ ਸਕਦੇ ਆ ਵੀ
ਫੁੱਲ ਆ ਜੀ, ਸੌ ਦਾ ਸੌ ਆ ਜੀ, ਐ ਨਹੀਂ ਹੈਗਾ ਜੀ ਕਿਸੇ।
ਇੱਕ ਸੌ ਇੱਕ ਸੌ ਦਸ ਨੰਬਰ ਹੀ ਚੱਕਦੀ ਹੈ ਨਾ।
ਹਾਂਜੀ
ਤੋਰ ਖੋਲ ਕੇ ਇਹਨੂੰ ਵੀ। ਇਹ ਆ ਗਈ ਹਲਕੀ ਜਿਹੀ ਬਲੈਕ ਸ਼ੇਡ ਤੇ ਗਲੀ ਹੈ ਨਾ।
ਹਾਂਜੀ।
ਨੰਬਰ ਆ ਗਿਆ ਸਾਡੇ ਨਾਲ ਦੂਜਾ। ਨੰਬਰ ਮੁਤਾਬਕ ਗੱਲਬਾਤ ਕਰ ਲਿਓ ਕਿਉਂਕਿ ਤੁਹਾਨੂੰ ਇੱਕੋ ਜਿਹੀ ਲੱਗਣੀਆਂ ਸਾਰੀਆਂ। ਤੇ ਸੂਆ ਇਹਦਾ?
ਦੂਜਾ ਜੀ।
ਸੂਆ ਦੂਜਾ। ਫੇਸ ਉਰਲੇ ਬੰਨੇ ਕਰ ਦਿਆ ਕਰ। ਇਹ ਇੱਥੋਂ ਇੱਥੋਂ ਮਾਰਦੀ ਕਰੀ ਕੈਮਰਾ ਜੋ ਤੁਰੂਗੀ। ਬਰੀਡ ਫੁੱਲ ਤੇ ਆਰਡਰ ਇਹ ਕਹਿ ਸਕਦੇ ਆ ਵੀ ਬਿਲਕੁਲ ਨਾਲ ਲੱਗਵਾਂ ਜਿਹਾ ਰੱਖਦੀ ਆ।
ਇਹ ਇੱਥੋਂ ਕਰਾ ਦੀ ਚੈੱਕ। ਤੇ ਆ ਗਈ ਬਿਲਕੁਲ, ਇਹ ਕਹਿ ਸਕਦੇ ਆ ਰਾਜੂ ਵੀ ਨਵੇਂ ਜੇ ਹਾਣ ਚ ਜਮਾ ਹਨਾ।
ਹਾਂਜੀ।
ਇੱਥੇ ਰੋਕ ਲਈ ਮਾੜੀ ਜੀ ਘੁਮਾ ਕੇ, ਰੋਕ ਲਾ ਰੋਕ ਲਾ ਰੋਕ ਲਾ, ਇੱਥੇ ਰੋਕ ਲਾ, ਇੱਥੋਂ ਮਾਰਦੀ ਗਰੀ ਕੈਮਰਾ ਓਏ। ਫੁੱਲ ਬਰੀਡ ਚ ਆ ਗਈ ਬੱਚੀ, ਦੂਜਾ ਸੂਆ ਸੂੰਦੀ ਆ। ਪਹਿਲਾਂ ਦਾ ਦੁੱਧ ਕਿੰਨਾ ਦੱਸਿਆ ਬਾਈ?
ਇਹਦਾ ਵੀ ਅਠਾਰਾਂ ਕਿਲੋ ਦਾ।
ਆ ਪਹਿਲਣ ਦਾ ਆ ਗਿਆ ਬਾਈ ਕਹਿੰਦਾ ਅਠਾਰਾਂ ਕਿਲੋ ਦਾ ਰਿਕਾਰਡ। ਤੇ ਬਰੀਡ ਇਹ ਕਹਿ ਸਕਦੇ ਆ ਵੀ ਫੁੱਲ ਬਰੀਡ ਚ ਹੀ ਆ ਗਈ, ਇੱਕ ਸੌ ਦਸ ਪਰਸੈਂਟ ਹੀ ਆ ਗਈ।
ਐਨੀ ਵੱਛੀ ਬਰੀਡ ਦੀ ਕੋਈ ਵੀ ਨਹੀਂ ਮਿਲਦੀ ਜੀ, ਸੌ ਚ ਇੱਕ ਹੀ ਮਿਲੂਗੀ।
ਠੀਕ ਠੀਕ ਹੈ ਗੱਲ। ਲੈ ਔਰਲੇ ਬੰਨੇ ਇੱਥੋਂ ਗਰੀ ਸਾਈਡ ਤੋਂ ਦਿਖਾ ਦੀ। ਹਾਈਟ ਜਿੰਨੀਆਂ ਕੁ ਕਹਿ ਲਈਏ ਜਰਸੀਆਂ ਦੀ ਹੁੰਦੀ ਆ, ਉੱਡੀ ਕੁ ਹਾਈਟ ਰੱਖਦੀ ਆ, ਪਰ ਬਰੀਡ ਇਹ 'ਚ ਇਹ ਕਹਿ ਸਕਦੇ ਆ ਵੀ ਫੁੱਲ ਬਰੀਡ 'ਚ ਹੀ ਆ ਗਈ। ਤੇ ਦਿਨ ਰਾਜੂ ਕਿੰਨੇ ਕੱਢ ਦੂਗੀ?
ਇਹਦੇ ਪੰਦਰਾਂ ਦਿਨ ਮੰਨ ਕੇ ਚੱਲੋ ਜੀ, ਅਗਲੇ ਦਸ ਦਿਨ ਰਹਿੰਦੇ ਨੇ, ਵੀਹ ਤਰੀਕ ਨੂੰ ਦਿਨ ਪੂਰੇ ਨੇ ਜੀ।
ਠੀਕ ਆ। ਤੇ ਬਾਕੀ ਥਣ ਬਾਲਾ ਕਮਾਲ ਦਾ ਲੱਗਿਆ ਕਰੀ, ਇੱਥੋਂ ਦਿਖਾ ਦੀ ਓਏ।
ਆਪਾਂ ਪੰਦਰਾਂ ਕਹਾਂਗੇ ਜੀ।
ਤੇ ਆ ਭਰੂਗੀ ਬਹੁਤ ਆ।
ਜਮਾਂ ਠੰਡੀ ਸੀ ਦਾ।
ਤੇ ਸੁਭਾਅ ਦੀ ਲੈ ਠੰਡੀ ਆ ਗਈ, ਸੁਭਾਅ ਦੀ ਗਰਮ ਵਾਲਾ ਨਹੀਂ, ਹੱਥੀ ਚਵਾਈ ਵਾਲਾ ਥਣ ਹੀ ਲੱਗਿਆ।
ਹਾਂਜੀ
ਤੇ ਬਰੀਡ ਇਹ ਕਹਿ ਸਕਦੇ ਵੀ ਬਰੀਡ ਦਾ ਇਹ 'ਚ ਕੋਈ ਲੇਖਾ ਨਹੀਂ। ਉਰਲੇ ਬੰਨੇ ਕਰੀ ਕਿਹੜਾ ਫੇਸ ਤੇ ਮਾਰਦੀ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ।
ਹਾਂਜੀ
ਵੀ ਬਰੀਡ 'ਚ ਨਹੀਂ ਕੋਈ ਸੱਜਣਾ ਕੇ ਇਹ ਕਹਿ ਸਕਦਾ ਵੀ ਯਾਰ ਬਰੀਡ ਵਾਲੀ ਬੱਚੀ ਨਹੀਂ, ਬਰੀਡ 'ਚ ਕਮੀ ਆ ਜਾਂ ਕ੍ਰੋਸ ਅੰਗ 'ਚ ਆ ਗਈ।
ਹਾਂਜੀ ਹਾਂਜੀ।
ਕਿੰਨੇ ਪੈਸੇ ਜਮੀ ਫਿਕਸ ਇਹਦੇ?
ਪੈਂਹਠ ਹਜ਼ਾਰ ਰੁਪਈਏ ਜੀ।
ਪੂਰਾ ਪੈਂਹਠ ਹੀ ਲੈਣਾ ਇਹਦਾ, ਤੇ ਇਹਦਾ ਵੀ ਪੈਂਹਠ ਭਰ ਲਈ ਦਾ।
ਹਾਂਜੀ। ਉਹਦਾ ਵੀ ਪੈਂਹਠ ਜੀ।
ਠੀਕ ਆ ਗੱਲ। ਤੇ ਹੁਣ ਆ ਜਾ ਕਰੀ ਤਿੰਨ ਨੰਬਰ ਵਾਲੀ ਤੇ ਆਹ ਬੱਚੀ ਤੇ ਮਾਰਦੇ ਕੈਮਰਾ। ਹਾਈਟ ਇਹਦੀ ਵੀ ਚੰਗੀ ਆ ਤੇ ਥੱਲੋਂ ਸਿਸਟਮ ਇਹਦਾ ਵੀ ਵਧੀਆ। ਇਹ ਗੱਬਣਾ ਦੇ ਤੁਹਾਨੂੰ ਦੋ ਫਾਇਦੇ ਹੋ ਜਾਣਗੇ। ਇੱਕ ਤਾਂ ਜਿਹੜੇ ਭਰਾ ਕਹਿੰਦੇ ਨੇ ਵੀ ਆਪਾਂ ਘਰੇ ਹਨਾ ਆਪਦੇ ਹੱਥੀਂ ਟ੍ਰਾਂਜੈਕਸ਼ਨ ਪਾ ਕੇ ਤਿਆਰ ਕਰਨੀ ਆ, ਉਹ ਫਾਇਦਾ ਹੋ ਜੂ।
ਹਾਂਜੀ।
ਤੇ ਦੂਸਰਾ ਤੁਸੀਂ ਇਹ ਮੰਨ ਲਓ ਵੀ ਬੱਚਾ ਬੁੱਚਾ ਲੱਗਣ ਦਾ ਖਤਰਾ ਨਹੀਂ ਰਹਿੰਦਾ, ਜੇਰ ਜੂਰ ਰਹਿਣ ਵਾਲਾ ਖਤਰਾ ਨਹੀਂ ਰਹਿੰਦਾ ਉਹ, ਕਿਉਂਕਿ ਤੁਹਾਡੇ ਸਾਹਮਣੇ ਹੀ ਹੋਣੀ ਆ ਸਾਰੀ ਕਾਰਵਾਈ ਜਿੰਨੀ ਵੀ ਇਹਦੀ ਹੋਣੀ ਆ।
ਹਾਂਜੀ।
ਤੇ ਰੰਗ ਇਹਦਾ ਵੀ ਬੜਾ ਕਮਾਲ ਦਾ ਆ ਗਿਆ ਤੇ ਸ਼ਾਈਨਿੰਗ ਆ ਗਈ ਫੁੱਲ। ਤੇ ਦਿਨ ਰਾਜੂ ਕਿੰਨੇ ਦਿਨ ਕੱਢੂ?
ਇਹ ਵੀ ਦਸ ਬਾਰਾਂ ਦਿਨ ਜੀ।
ਦਸ ਬਾਰਾਂ ਦਿਨ।
ਹਾਂ, ਪੰਦਰਾਂ ਮੰਨ ਲਓ ਜੀ ਵੱਧ ਤੋਂ ਵੱਧ।
ਠੀਕ ਆ। ਕਿੰਨਾ ਕੁ ਦੁੱਧ ਪਾ ਦੂ?
ਇਹ ਵੀ ਪਾ ਦੂਗੀ ਸਤਾਰਾਂ ਅਠਾਰਾਂ ਕਿਲੋ ਘੱਟੋ ਘੱਟ।
ਜੋਰ ਤਾਂ ਬਾਲੇ ਆ ਨਾ, ਆ ਜ਼ੋਰ ਫੁੱਲ ਆ, ਤੱਕੀ ਫਿਰਦੀ ਆ, ਫਿਟਿੰਗ ਵਾਲੀ ਆ ਗਈ ਫੁੱਲ।
ਹਾਂਜੀ
ਜਿਵੇਂ ਕਹਿ ਲਈਏ ਕਿਸੇ ਸੱਜਣ ਨੇ ਚਾਰ ਚੂਰ ਵਾਲੇ ਭਰਾ ਨੇ ਲਿਜਾਣੀ ਆ ਨਾ, ਜਦੋਂ ਕੇਅਰ ਚੰਗੀ ਹੋਈ ਜਾ ਕੇ ਤੇ ਬਾਕੀ ਵਜਨ ਵੁਜਨ ਅੱਪ ਕਰ ਜੂਗੀ।
ਹਾਂਜੀ ਹਾਂਜੀ
ਤੇ ਮੇਨ ਗੱਲ ਥੱਲੇ ਦੀ ਆ, ਥੱਲੇ ਦਾ ਸਿਸਟਮ ਸੋਹਣਾ ਰੱਖੂਗੀ। ਇੱਥੋਂ ਕਰਾ ਦੀ ਗਰੀ ਚੈੱਕ।
ਹਾਂਜੀ
ਥਣ ਇਹਨੂੰ ਵੀ ਚੰਗਾ ਲੱਗਿਆ, ਸਿੰਗਲ ਨਹੀਂ ਹੈਗਾ ਥਣ ਕਿਸੇ ਵੀ ਬੱਚੀ ਨੂੰ।
ਹਾਂਜੀ, ਜਮਾਂ ਠੰਡੀ ਸੀ ਦਾ।
ਇੱਥੋਂ ਕਰਾ ਦੀ ਚੈੱਕ। ਤੇ ਹੱਥੀ ਚਵਾਈ ਵਾਲੀ ਲੱਗੇ ਨੇ। ਇਹਦਾ ਰਾਜੂ ਕੀ ਰੇਟ ਆ?
ਇਹਦਾ ਸੱਠ ਹਜ਼ਾਰ ਰੁਪਈਆ ਜੀ।
ਇਹਦਾ ਸੱਠ ਲੈ ਲਾਂਗੇ।
ਹਾਂਜੀ
ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ ਓਏ। ਜਰਸੀਆਂ ਹੀ ਜਰਸੀਆਂ ਲਈ ਫਿਰਦਾ ਅੱਜ ਤਾਂ।
ਹਾਂਜੀ।
ਤੋਰ ਖੋਲ ਕੇ ਇਹ ਵੀ ਇਹ ਵੀ ਮੇਰਾ ਖਿਆਲ ਆ ਦੋ ਨੰਬਰ ਵਾਲੀ ਜਰਸੀ ਨਾਲ ਦਾ ਕਲਰ ਆ ਨਾ।
ਹਾਂਜੀ।
ਤੇ ਇਹ ਵੀ ਇਹ ਕਹਿ ਸਕਦੇ ਆ ਬਰੀਡ 'ਚ ਇਹ ਵੀ ਫੁੱਲ ਆ ਗਈ ਬੱਚੀ। ਤੇ ਇੱਥੋਂ ਮਾਰਦੀ ਗਰੀ ਕੈਮਰਾ। ਸੂਆ ਰਾਜੂ ਇਹਦਾ?
ਸੂਆ ਦੂਜਾ ਜੀ।
ਇਹਦਾ ਵੀ ਦੂਸਰਾ, ਤਕਰੀਬਨ ਦੂਸਰਾ ਦੂਸਰੀ ਨੇ ਇੱਕ ਅੱਧੀ ਹੋਊਗੀ ਪਹਿਲਾਂ ਤਾਂ।
ਹਾਂਜੀ।
ਦਿਨ ਕਿੰਨੇ ਕੱਢੂਗੀ?
ਇਹ ਵੀ ਪੰਦਰਾਂ ਦਿਨ ਜੀ।
ਘੱਟੋ ਘੱਟ।
ਹਾਂਜੀ
ਠੀਕ ਹੈ ਗੱਲ। ਆ ਲੈ ਔਰਲੇ ਬੰਨੇ ਤੇ ਥਣਾ ਦੀ ਇਹਨਾਂ ਦੀ ਗਾਰੰਟੀ ਰਹੂਗੀ?
ਹਾਂਜੀ।
ਥਣਾ ਦੀ ਕਹਿ ਲਈਏ ਭਾਰ ਬੋਝ ਦੀ
ਹਾਂ ਹਾਂ, ਗਾਰੰਟੀ ਰਹੂ।
ਕੋਈ ਕਹਿ ਲਈਏ ਥਣ ਵੱਧ ਘੱਟ, ਸ਼ਰਲਾ ਛਿੱਟਾ, ਟੈਟ ਫੈਟ ਹਰੇਕ ਪੱਖ ਤੋਂ।
ਹਾਂਜੀ ਹਾਂਜੀ ਹਾਂਜੀ।
ਅੱਜ ਜੇ ਕਿਸੇ ਸੱਜਣ ਨੇ ਕਹਿ ਲਈਏ ਵੀ ਆਨਲਾਈਨ ਹੀ ਮੰਗਾਉਣੀ ਆ ਜਾਂ ਗੱਭਣੀ ਕੋਈ ਭਰਾ ਲੈ ਕੇ ਜਾਂਦਾ।
ਹਾਂ ਹਾਂ। ਹਾਂਜੀ
ਤੇ ਬਾਕੀ ਮੇਨ ਗੱਲ ਤਾਂ ਇਹੀ ਕਹੂੰਗਾ ਵੀ ਨੇੜੇ ਆ ਕੇ ਪਾਸ ਕਰਕੇ ਲੈ ਜਿਓ ਹਨਾ।
ਹਾਂਜੀ
ਜੇ ਕਿਸੇ ਦੂਰ ਵਾਲੇ ਭਰਾ ਨੇ ਮੰਗਾਉਣੀ ਆ ਤਾਂ ਗੱਡੀ ਚੋਂ ਲਾਉਣ ਸਾਰੀ ਪਾਸ ਕਰ ਲਿਓ, ਕਿਉਂਕਿ ਇੱਕ ਦੋ ਦਿਨਾਂ ਬਾਅਦ ਹਨਾ ਮਸਟੈਟਸ ਦਾ ਨਹੀਂ ਪਤਾ ਹੁੰਦਾ ਹਨਾ ਕਿਹੜੇ ਪਸ਼ੂ ਨੂੰ ਕਿੱਦਾਂ ਦੀ ਕਿੱਥੇ ਹੋ ਜੇ ਹਨਾ।
ਹਾਂਜੀ ਹਾਂਜੀ। ਹਾਂ ਹਾਂ ਜੀ, ਹਾਂ ਜੀ।
ਵੀ ਉਹਦੀ ਪਾਸ ਕਰਕੇ ਦੱਸ ਦਿਓ ਰਿਜ਼ਲਟ ਇਹਦਾ ਹਨਾ।
ਹਾਂਜੀ।
ਕਿੰਨੇ ਪੈਸੇ ਰਾਜੂ ਇਹਦੇ?
ਇਹਦਾ ਜੀ ਪੰਜਾਹ ਹਜ਼ਾਰ ਰੁਪਈਆ ਲੈਣ ਦੇ।
ਲੈਣ ਦੇਣ ਜਿਹੜਾ ਇਹਦਾ ਪੰਜਾਹ, ਇਹਦਾ ਸੱਠ, ਇਹਦਾ ਪੈਂਹਠ, ਪੈਂਹਠ। ਤੇ ਹੁਣ ਆ ਜਾ ਕਰੀਏ ਇੱਧਰਲੇ ਬੰਨੇ ਤੇ ਆਹ ਦਿਖਾ ਦੇ ਯਾਰ ਇੱਕ ਪਹਿਲਣ ਵੱਛੀ। ਇਹ ਦੰਦਾਂ 'ਚ ਹੀ ਹੋਊ ਮੈਂ ਕਹਿੰਦਾ ਨਾ, ਦੋ ਦੰਦ।
ਹਾਂਜੀ, ਦੋ ਦੰਦ। ਹਾਂਜੀ।
ਕਿੰਨੇ ਕੁ ਦਿਨ ਕੱਢਦੀ ਆ?
ਇਹਦਾ ਇੱਕ ਮਹੀਨਾ ਪੈਂਡਿੰਗ।
ਮਹੀਨਾ ਪਿਆ ਜੀ।
ਹਾਂਜੀ।
ਆ ਇੱਕ ਮਹੀਨਾ ਪੈਂਡਿੰਗ ਆ। ਉਹ ਥੱਲੋਂ ਬਣਦੀ ਸੋਹਣੀ ਆਉਂਦੀ ਆ ਨਾ।
ਹਾਂਜੀ।
ਹਾਈਟ ਆ ਗਈ ਕਹਿ ਲਈਏ ਦਰਮਿਆਨੀ ਜੀ ਹਾਈਟ ਹੀ ਆ, ਬਾਹਲੀ ਵੱਡੀ ਨਹੀਂ ਤੇ ਨਾ ਹੀ ਛੋਟੀ ਆ। ਉਮਰ ਦੇ ਹਿਸਾਬ ਨਾਲ ਹਾਈਟ ਠੀਕ ਰੱਖਦੀ ਆ। ਤੇ ਆ ਗਈ ਕਾਫੀ ਕਲਰ 'ਚ। ਇਹਦਾ ਬਾਈ ਕਹਿੰਦਾ ਇੱਕ ਮਹੀਨਾ ਪੈਂਡਿੰਗ। ਤੇਰਾ ਜੋ ਗੱਬਣੇ ਸਾਰੀਆਂ ਜਰਸੀ ਦੇ ਸੀਮਨ ਤੋਂ ਨੇ, ਵਧੀਆ ਸੀਮਨ ਹੀ ਲੱਗਿਆ ਸਾਰੀਆਂ, ਇਹਦਾ ਪਤਾ ਤਾਂ ਨਹੀਂ ਕੁਛ ਕਿਹੜੇ ਸੀਮਨ ਦੀ ਆ?
ਜਰਸੀ ਦੇ ਸੀਮਨ ਤੋਂ ਭਰਾ। ਹਾਂ ਹਾਂ, ਵਧੀਆ। ਇਹ ਆਪਦੇ ਪਤਾ ਨਹੀਂ ਹੈਗਾ ਭਰਾ ਇਹ ਮੈਂ।
ਠੀਕ ਆ ਗੱਲ। ਹਾਂ, ਇਹਦਾ ਬਾਈ ਕਹਿੰਦਾ ਕਲੀਅਰ ਨਹੀਂ ਕਿਹੜੇ ਦੀ ਆ, ਬਟ ਹੈਗੀ ਜਰਸੀ ਆ ਤੁਹਾਡੇ ਸਾਹਮਣੇ ਆ, ਕਿਉਂਕਿ ਜਿਹੜੀ ਚੀਜ਼ ਦਿਖਦੀ ਆ ਹਨਾ ਅੱਖਾਂ ਨੂੰ, ਉਹਦੀ ਜੱਜਮੈਂਟ ਹੀ ਕਹਿਣਾ ਹੁੰਦਾ ਵੀ ਮੈਂ ਜ਼ਿਆਦਾ ਕਰ ਲਿਆ ਕਰੋ। ਤੇ ਸ਼ੌਕੀਨ ਫੁੱਲ ਥਣ ਸਿੰਗਲ ਚਾਰ ਹੀ ਰਹਿਣਗੇ, ਫਾਲਤੂ ਤਾਂ ਨਹੀਂ।
ਹਾਂ, ਸਿੰਗਲ ਚਾਰ ਜੀ। ਨਹੀਂ, ਫਾਲਤੂ ਕਿਸੇ ਦਾ ਵੀ ਨਹੀਂ।
ਕਿੰਨੇ ਪੈਸੇ ਅੱਜ ਇਹਦੇ ਮਹੀਨੇ ਦੀ ਕੱਚੀ ਦੇ?
ਇਹਦਾ ਪੰਤਾਲੀ ਹਜ਼ਾਰ ਰੁਪਈਆ।
ਇਹਦਾ ਬਾਈ ਕਹਿੰਦਾ ਲੈ ਲੈਣਾ ਪੰਤਾਲੀ। ਤੇ ਇੱਥੋਂ ਦਿਖਾ ਦੇ ਕਰੀ ਓਏ, ਥਣ ਸਿੰਗਲ ਚਾਰ, ਠੰਡੀ ਫੁੱਲ ਤੇ ਬਣੂਗੀ ਬਹੁਤ ਕਹਿ ਲਈਏ ਹਨਾ।
ਹਾਂਜੀ।
ਕਿੰਨਾ ਦੱਸਿਆ ਇਹਦਾ?
ਪੰਤਾਲੀ ਹਜ਼ਾਰ ਰੁਪਈਆ।
ਇਹਦਾ ਕੱਲਾ ਪੰਤਾਲੀ, ਪੰਤਾਲੀ, ਪੰਜਾਹ, ਸੱਠ, ਪੈਂਹਠ, ਪੈਂਹਠ ਤੇ ਪਰਲੇ ਬੰਨੇ ਅੱਠ ਹਜ਼ਾਰ।
ਹਾਂਜੀ। ਪੈਂਹਠ ਜੀ। ਅੱਠ। ਹਾਂਜੀ।
ਇਹ ਕਹਿ ਸਕਦੇ ਹਾਂ ਵੀ ਅੱਜ ਦੇ ਜਿਹੜੇ ਰੇਟ ਨੇ ਅੱਠ ਹਜ਼ਾਰ ਤੋਂ ਲਾ ਕੇ ਲਾਸਟ ਜਾਂ ਰੇਟ ਪੈਂਹਠ ਹਜ਼ਾਰ ਤੱਕ ਰਹੂਗਾ ਜ਼ਿਆਦਾ ਤੋਂ ਜ਼ਿਆਦਾ।
ਹਾਂਜੀ। ਹਾਂਜੀ।
ਮਾਰਕੀਟ ਦੇ ਹਿਸਾਬ ਨਾਲ ਇਹ ਕਹਿ ਸਕਦੇ ਹਾਂ ਵੀ ਰੇਟ ਸੱਜਣੋ ਬਾਈ ਦਾ ਬਿਲਕੁਲ ਜਾਇਜ਼ ਰਹੂਗਾ। ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ ਬਾਈ ਦਾ ਨੰਬਰ ਹੈ। ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।